Jassi di hatti, ਬੱਸ ਸਟੈਂਡ ਮੋਰਿੰਡਾ। ਅੱਜ ਲੈ ਕੇ ਆਏ ਹਾਂ ਬਲੈਕ ਗੋਲਡ, ਕਾਲਾ ਸੋਨਾ। ਦੇਖੋ ਕਿੰਨਾ ਸੁੰਦਰ ਸੂਟ, ਕਿੰਨਾ ਪਿਆਰਾ ਸੂਟ। ਜੋ ਨੈਟ ਦੇ ਉੱਤੇ ਸੂਟ ਘੁੰਮ ਰਿਹਾ, ਉਹੀ ਸੇਮ ਟੂ ਸੇਮ ਸੂਟ ਹੈ ਜੀ। ਸਕਿਨ ਦੇ ਉੱਤੇ ਬਲੈਕ ਦਾ ਵਰਕ ਹੈ, ਗੋਲਡ ਦੇ ਪੈਚ ਲੱਗੇ ਹੋਏ, ਸੋਨੇ ਦੇ ਪੈਚ ਲੱਗੇ ਹੋਏ ਆ ਜੀ। ਸੂਟ ਇੰਨਾ ਸੋਹਣਾ ਜੀ, ਕਹਿਣ ਦੀ ਹੱਦ ਕੋਈ ਨਹੀਂ ਹੈ। ਪਿਓਰ ਚਨੌਨ ਦੀ ਚੁੰਨੀ ਹੈ, ਟੂ ਸਾਈਡ ਕੱਟ ਵਰਕ ਹੋਇਆ ਹੋਇਆ। ਜੋ ਸੂਟ ਦੇ ਉੱਤੇ ਡਿਜ਼ਾਈਨ ਆ, ਸੇਮ ਟੂ ਸੇਮ ਉਹ ਚੁੰਨੀ ਦੇ ਉੱਤੇ ਡਿਜ਼ਾਈਨ ਹੈ ਜੀ। ਚਾਰ ਕਲਰ ਦਾ ਸੈੱਟ ਹੈ ਜੀ। 3100 ਰੁਪਏ ਵਾਲਾ ਸੂਟ 2230 ਰੁਪਏ ਦੇ ਅੰਦਰ। ਪਾਰਟੀ ਵੇਅਰ ਸੂਟਾਂ ਦੀ ਸੇਲ, ਸਪੈਸ਼ਲ ਸੂਟ, ਪਿਓਰ ਔਰਗੰਜਾ ਦੇ ਉੱਤੇ ਤਿਆਰ ਹੋਇਆ ਹੋਇਆ, ਪਿਓਰ ਚਨੌਨ ਦੀ ਚੁੰਨੀ ਲੱਗੀ ਹੋਈ।
ਘਰ ਦੇ ਖੜੇ ਆ ਸਾਹਮਣੇ।
ਚਾਰ ਕਲਰ ਦਾ ਸੈੱਟ ਹੈ ਜੀ, ਪਿਸਤਾ, ਮੌਸ, ਕਰੀਮ ਡਾਰਕ, ਸਕਿਨ ਕਲਰ। ਚੁੰਨੀ ਬੜੀ ਸੋਹਣੀ ਹੈ ਜੀ। ਖੋਲਿਓ ਚੁੰਨੀ ਵੀਰੇ। ਇਹ ਚੁੰਨੀ ਹੈ ਜੀ। ਇੰਨਾ ਸੋਹਣਾ ਕਦੀ ਪੀਸ ਹੀ ਤਿਆਰ ਨਹੀਂ ਹੋਣਾ ਜੀ। ਕੰਮ ਦੇਖੋ ਕੈਸਾ ਸੁੰਦਰ ਹੋਇਆ ਹੋਇਆ। ਇਹ ਚੁੰਨੀ ਹੈ ਜੀ, ਬੜਾ ਸੁੰਦਰ ਪੀਸ ਹੈ ਜੀ।
ਆਹ ਕਾਟਨ ਦੀ ਚੁੰਨੀਆਂ।
3100 ਰੁਪਏ ਵਾਲਾ ਸੂਟ 2230 ਰੁਪਏ ਦੇ ਅੰਦਰ, Jassi di hatti, ਬੱਸ ਸਟੈਂਡ ਮੋਰਿੰਡਾ ਜੀ।